ਨਵੰਬਰ ਦਾ ਮਹੀਨਾ Hindu heritage month ਵਜੋਂ ਰਾਖਵਾਂ ਹੈ ਅਤੇ ਪੂਰੇ ਮਹੀਨੇ ਹਿੰਦੂ ਭਾਈਚਾਰੇ ਵੱਲੋਂ ਕੈਨੇਡਾ ਦੇ ਵਿੱਤੀ ਅਤੇ ਸਮਾਜਿਕ ਬਿਹਤਰੀ ਵਿੱਚ ਪਾਏ ਯੋਗਦਾਨ ਤੇ ਚਾਨਣ ਪਾਇਆ ਜਾਂਦਾ ਹੈ। ਇਸੇ ਸੰਬੰਧ ਵਿੱਚ ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਵੱਲੋਂ ਵੀ ਅਰਲ ਹੈਗ ਸੈਕੰਡਰੀ ਸਕੂਲ ਵਿੱਚ Hindu heritage month ਮਨਾਇਆ ਗਿਆ, ਜਿਸ ਵਿੱਚ ਸਕੂਲੀ ਬੱਚਿਆਂ ਨੇ ਭਾਗ ਲਿਆ। ਪ੍ਰਬੰਧਕਾਂ ਮੁਤਾਬਕ ਉਹਨਾਂ ਦਾ ਟੀਚਾ ਇੱਥੋਂ ਦੀ ਜੰਮਪਲ ਪੀੜ੍ਹੀ ਨੂੰ ਆਪਣੀ ਸੱਭਿਅਤਾ ਨਾਲ ਜੁੜਨ ਲਈ ਹੱਲਾਸ਼ੇਰੀ ਦੇਣਾ ਅਤੇ ਮੌਕੇ ਉਪਲਬਧ ਕਰਵਾਉਣਾ ਹੈ ਅਤੇ ਸਭ ਤੋਂ ਮੁੱਖ ਤੌਰ ਤੇ ਉਹਨਾਂ ਦੇ ਮਨਾਂ ਵਿੱਚ ਆਪਣੀ ਸੰਸਕ੍ਰਿਤੀ ਨਾਲ ਜੁੜੇ ਸਵਾਲਾਂ ਦੇ ਜਵਾਬ ਦੇਣਾ ਹੈ। ਇਸ ਇਵੈਂਟ ਵਿੱਚ ਭਾਰਤ ਦੀਆਂ ਲੋਕ ਕਲਾਵਾਂ ਅਤੇ ਸੰਸਕ੍ਰਿਤੀ ਨੂੰ ਵੱਖੋ-ਵੱਖ ਗਤੀਵਿਧੀਆਂ ਰਾਹੀਂ ਦਰਸਾਇਆ ਗਿਆ, ਜਿਸ ਵਿੱਚ ਕੱਥਕ, ਭਰਤਨਾਟਿਅਮ ਰਾਹੀਂ ਇਤਿਹਾਸਕ ਵਾਕਿਆਂ ਦਾ ਚਿੱਤਰਣ ਕੀਤਾ ਗਿਆ। ਭਾਰਤ ਦੀ ਪ੍ਰਾਚੀਨ ਮਾਰਸ਼ਲ ਆਰਟ ਕੱਲਰੀਪਾਯਟ ਨੂੰ ਸਟੇਜ ਤੇ ਬੱਚਿਆਂ ਦੁਆਰਾ ਪ੍ਰਸਤੁਤ ਵੀ ਕੀਤਾ ਗਿਆ। ਇਵੈਂਟ ਵਿੱਚ ਬੁੱਧੀਜੀਵੀਆਂ ਅਤੇ ਭਾਗ ਲੈਣ ਵਾਲਿਆਂ ਨੇ ਕਈ ਵਿਸ਼ਿਆਂ ਤੇ ਵਿਚਾਰ ਸਾਂਝੇ ਕੀਤੇ ਅਤੇ ਹਿੰਦੂ ਸੱਭਿਅਤਾ ਨਾਲ ਜੁੜੀਆਂ ਰਿਸਰਚਸ ਵੀ ਮੌਜੂਦਾ ਲੋਕਾਂ ਨਾਲ ਸਾਂਝੀਆਂ ਕੀਤੀਆਂ। ਇਵੈਂਟ ਦੀ ਖਾਸ ਗੱਲ ਇਹ ਰਹੀ ਕਿ ਇਸ ਇਵੈਂਟ ਵਿੱਚ ਭਾਗ ਲੈਣ ਵਾਲੇ ਸਾਰੇ ਬੱਚੇ ਸਕੂਲੀ ਵਿਦਿਆਰਥੀ ਸਨ, ਜਿਨ੍ਹਾਂ ਵਿੱਚੋਂ ਕੁਝਨਾਂ ਨੇ ਵੱਖ-ਵੱਖ ਵਿਸ਼ਿਆਂ ਤੇ ਪਰਚੇ ਵੀ ਪੜ੍ਹੇ। ਇਸ ਦੇ ਨਾਲ-ਨਾਲ ਬੱਚਿਆਂ ਲਈ ਵੱਖ-ਵੱਖ ਗਤੀਵਿਧੀਆਂ ਵੀ ਉਲੀਕੀਆਂ ਗਈਆਂ ਸਨ, ਜਿਨ੍ਹਾਂ ਵਿੱਚ ਆਰਟ ਐਂਡ ਕਰਾਫਟਸ, ਚਿੱਤਰਕਾਰੀ, ਦਸਤਕਾਰੀ ਅਤੇ ਨਾਲ-ਨਾਲ ਡੈਕੋਰੇਸ਼ਨ ਅਤੇ ਪੇਂਟਿੰਗ ਜਿਹੀਆਂ ਗਤੀਵਿਧੀਆਂ ਵੀ ਸਨ। ਸ਼ਾਮ ਦਾ ਸਮਾਪਨ ਮ੍ਰਿਦੰਗਮ ਅਤੇ ਬਾਂਸੁਰੀ ਦੀਆਂ ਮਿਸ਼ਰਿਤ ਧੁਨਾਂ ਤੇ ਅਤੇ ਛੋਟੇ ਬੱਚਿਆਂ ਵੱਲੋਂ ਫੈਂਸੀ ਡਰੈਸ ਅਤੇ ਲੋਕ ਨਾਚ ਨਾਲ ਕੀਤਾ ਗਿਆ। ਰਾਧਿਕਾ ਸ਼ਰਮਾ, OMNI News.